ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ gurbani sikhiye। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ gurbani ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਅੱਜ ਇੱਕ ਬਹੁਤ ਹੀ ਅਹਿਮ ਜਾਣਕਾਰੀ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਤੇ ਬੇਨਤੀ ਕਰਨਾ ਚਾਹਾਂਗਾ, ਅੱਜ ਦੇ ਇਸ ਪ੍ਰੋਗਰਾਮ ਨੂੰ ਸਕਿਪ ਨਹੀਂ ਕਰਨਾ, ਬਹੁਤ ਧਿਆਨ ਦੇ ਕੇ ਆਪ ਵੀ ਤੁਸੀਂ ਸਿੱਖਣਾ ਤੇ ਅੱਗੇ ਤੋਂ ਅੱਗੇ ਸਿੱਖ ਸੰਗਤ ਨਾਲ ਇਸ ਪ੍ਰੋਗਰਾਮ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਇਹ ਵੀ ਇੱਕ gurbani ਦੀ ਬਹੁਤ ਵੱਡੀ ਸੇਵਾ ਹੈ ਜੋ ਤੁਸੀਂ ਕਰ ਸਕਦੇ ਹੋ। ਸੰਗਤ ਜੀ, ਜਦੋਂ ਅਸੀਂ ਮਹਾਰਾਜ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਪਾਠ ਕਰਦੇ ਹਾਂ ਨਾ, ਤੇ ਮਹਾਰਾਜ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਵਿੱਚ ਬਹੁਤ ਸਾਰੇ ਜਿਹੜੇ ਸ਼ਬਦ ਨੇ ਉਹ ਸਾਨੂੰ ਇਸ ਤਰ੍ਹਾਂ ਦੇ ਪੜ੍ਹਨ ਨੂੰ ਮਿਲਦੇ ਆ ਜਿੱਥੇ ਸ਼ਬਦ ਦੇ ਅਖੀਰ ਦੇ ਵਿੱਚ ਊੜੇ ਨੂੰ ਔਂਕੜ ਦੀ ਮਾਤਰਾ ਲੱਗੀ ਹੁੰਦੀ ਆ। ਇੱਥੇ ਵੀ ਇਹ ਦੋ ਅੱਖਰਾਂ ਵਾਲੇ ਸ਼ਬਦ ਆ, ਇਹ ਤਿੰਨ ਅੱਖਰਾਂ ਵਾਲੇ ਆ। ਆਪਾਂ ਇਸ ਤੋਂ ਅੱਗੇ ਚਾਰ ਅੱਖਰਾਂ ਵਾਲਾ ਵੀ ਸ਼ਬਦ ਲਿਖ ਲੈਂਦੇ ਆ। ਧੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਫਿਰ ਵਵਾ, ਫਿਰ ਊੜੇ ਨੂੰ ਔਂਕੜ ਦੀ ਮਾਤਰਾ। ਇਸ ਤਰ੍ਹਾਂ ਦੇ ਸ਼ਬਦ ਵੀ ਦੋ ਅੱਖਰਾਂ 'ਚ ਵੀ ਹੁੰਦੇ ਆ, ਤਿੰਨ ਅੱਖਰਾਂ 'ਚ ਵੀ, ਚਾਰ ਅੱਖਰਾਂ ਵਿੱਚ ਵੀ ਹੁੰਦੇ, ਤੇ ਕਿਤੇ ਕੁਝ ਕੁ ਜਗ੍ਹਾ ਤੇ ਪੰਜ ਅੱਖਰਾਂ ਦੇ ਵਿੱਚ ਵੀ ਸ਼ਬਦ ਹੁੰਦੇ ਆ, ਸਾਨੂੰ ਪੜ੍ਹਨ ਨੂੰ ਮਿਲਦੇ ਆ। ਹੁਣ ਅਸੀਂ ਸਿੱਖਣਾ ਇਹ ਆ, ਊੜੇ ਨੂੰ ਜਦੋਂ ਅਖੀਰ ਦੇ ਵਿੱਚ ਔਂਕੜ ਦੀ ਮਾਤਰਾ ਲੱਗੀ ਹੁੰਦੀ ਆ, ਇਹਦਾ ਉਚਾਰਨ ਕਿਸ ਢੰਗ ਨਾਲ ਕਰਨਾ, ਕਿਉਂਕਿ ਅਸੀਂ ਇੱਕੋ ਤਰ੍ਹਾਂ ਦੇ ਨਾਲ ਹੀ ਸ਼ਬਦਾਂ ਦਾ ਉਚਾਰਨ ਕਰੀ ਜਾਂਦੇ ਆ। ਤੇ ਜਿਹੜੀਆਂ ਸਿੱਖ ਸੰਗਤਾਂ gurbani ਦੀਆਂ santhiya ਨਹੀਂ ਲੈਂਦੀਆਂ, ਉਹ ਤਾਂ ਹੋਰ ਵੀ ਗਲਤ ਉਚਾਰਨ ਕਰਦੀਆਂ ਹਨ। ਕਈ ਵਾਰ ਮੈਂ ਸਿੱਖ ਸੰਗਤ ਦਾ ਪਾਠ ਸੁਣਦਾ ਵਾਂ। ਹੁਣ ਇਹ ਪਾਠ ਆ ਨਾ ਜੀ, ਇਹਦਾ ਪਾਠ ਉਹ ਕਈ ਉਚਾਰਨ ਕਰਦੇ ਆ ਜੋ ਹੋੜੇ ਦੀ ਮਾਤਰਾ ਲਗਾ ਕੇ, ਇਹ ਹੋੜੇ ਦੀ ਉੱਪਰ ਮਾਤਰਾ ਵਾ, ਜੱਜੇ ਤੇ ਹੋੜੇ ਦੀ ਮਾਤਰਾ ਲਾ ਕੇ ਪਾਠ ਕਰਦੇ ਆ ਜੋ, ਇਹਨੂੰ ਪੜ੍ਹ ਜਾਂਦੇ ਆ ਤੋ, ਇਸ ਤਰ੍ਹਾਂ ਤੋ, ਇਸ ਤਰ੍ਹਾਂ ਪੜ੍ਹ ਜਾਂਦੇ ਆ। ਪਰ ਅਸਲ ਵਿੱਚ ਇਹ ਦੋਨੇ ਉਚਾਰਨ ਗਲਤ ਆ ਜੀ। ਇਸ ਤਰ੍ਹਾਂ ਪਾਠ ਉਚਾਰਨ ਇਹਦਾ ਨਹੀਂ ਕਰਨਾ, ਕਿਉਂਕਿ ਇਸ ਤਰ੍ਹਾਂ ਪਾਠ ਉਚਾਰਨ ਕਰਾਂਗੇ ਇਹ ਗਲਤ ਪਾਠ ਹੋਏਗਾ ਜੀ। ਸੁਣੋ, ਇਹਦਾ ਧਿਆਨ ਦੇ ਨਾਲ ਉਚਾਰਨ ਸੁਣੋ। ਮੁਹਾਰਨੀ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਨਾ ਜੀ, ਕਿਉਂਕਿ ਊੜਾ ਅੱਖਰ ਜਿਹੜਾ ਸਾਧ ਸੰਗਤ ਜੀ ਇਹ ਸਵਰ ਹੁੰਦਾ ਹੈ। ਜਿਹੜੇ ਗੁਰਮੁਖੀ ਦੇ ਸਾਡੇ 35 ਅਲਫਾਬੈਟ ਆ, ਉਹਨਾਂ ਵਿੱਚ ਊੜਾ, ਐੜਾ ਤੇ ਈੜੀ ਅੱਖਰ, ਇਹ ਜਿਹੜੇ ਪਹਿਲੇ ਤਿੰਨ ਅੱਖਰ ਆ ਇਹ ਸਵਰ ਆ। ਊੜਾ ਜਿਹੜਾ ਅੱਖਰ ਆ, ਇਹ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ 'ਚ ਸਾਨੂੰ ਦੋ ਤਰ੍ਹਾਂ ਦੇ ਨਾਲ ਪੜ੍ਹਨ ਨੂੰ ਮਿਲਦਾ। ਇੱਕ ਤਾਂ ਊੜੇ ਨੂੰ ਔਂਕੜ ਦੀ ਮਾਤਰਾ ਲੱਗੀ ਹੁੰਦੀ ਆ, ਇੱਕ ਊੜੇ ਦਾ ਮੁੱਖ ਖੁੱਲ੍ਹਾ ਹੁੰਦਾ। ਅਸਲ ਵਿੱਚ ਊੜੇ ਦਾ ਮੁੱਖ ਖੁੱਲ੍ਹਾ ਵਾ, ਇਹਦਾ ਕਾਰਨ ਪਤਾ ਕੀ ਆ? ਕਿਉਂਕਿ ਇਹ ਜਿਹੜਾ ਉੱਪਰ ਇਸ ਢੰਗ ਦੇ ਨਾਲ ਇਹ ਲਕੀਰ ਜਾ ਰਹੀ ਆ, ਇਹ ਮੁੱਖ ਖੁੱਲ੍ਹਾ ਨਹੀਂ ਆ, ਇਹ ਹੋੜੇ ਦੀ ਮਾਤਰਾ ਊੜੇ ਨੂੰ ਲੱਗ ਗਈ ਆ, ਹੋੜੇ ਦੀ ਮਾਤਰਾ ਲੱਗ ਗਈ ਆ।
ਜਦੋਂ ਊੜੇ ਨੂੰ ਔਂਕੜ ਦੀ ਮਾਤਰਾ ਲੱਗੀ ਹੁੰਦੀ ਆ, ਜੇ ਤਾਂ ਸਿੰਗਲ ਅੱਖਰ ਆ, ਊੜੇ ਨੂੰ ਔਂਕੜ ਦੀ ਮਾਤਰਾ ਲੱਗੀ, ਮੁਹਾਰਨੀ ਦਾ ਜਦੋਂ ਅਭਿਆਸ ਕਰਦੇ ਸ਼ਾਇਦ ਤੁਹਾਨੂੰ ਪਤਾ ਹੋਏਗਾ, ਊੜੇ ਨੂੰ ਔਂਕੜ ਦੀ ਜਦੋਂ ਮਾਤਰਾ ਲੱਗਦੀ ਉਹਦਾ ਉਚਾਰਨ ਅਸੀਂ ਕੀ ਕਰਦੇ ਹਾਂ? ਉਹ। ਬਸ ਇੰਨਾ ਕੀ ਪੋਲਾ ਜਿਹਾ ਉਚਾਰਨ ਹੁੰਦਾ ਉਹ। ਪਰ ਊੜੇ ਨੂੰ ਜਦੋਂ ਹੋੜੇ ਦੀ ਮਾਤਰਾ ਲੱਗੀ ਹੁੰਦੀ ਆ ਤੇ ਹੋੜੇ ਦੀ ਜਿਹੜੀ ਮਾਤਰਾ ਵਾ ਇਹਦਾ ਉਚਾਰਨ ਹੁੰਦਾ ਓ, ਲਮਕਾ ਕੇ, ਕਿਉਂਕਿ ਇਹ ਦੀਰਘ ਮਾਤਰਾ ਵਾ ਨਾ, ਵੱਡੀ ਮਾਤਰਾ ਵਾ। ਤੋ ਖਿਆਲ ਵਿੱਚ ਇਹ ਗੱਲ ਨੂੰ ਰੱਖਣਾ ਹੈ ਵੀ ਜਦੋਂ ਕਿਸੇ ਵੀ ਸ਼ਬਦ ਦੇ ਅਖੀਰਲੇ ਅੱਖਰ ਨੂੰ ਊੜੇ ਨੂੰ ਔਂਕੜ ਦੀ ਮਾਤਰਾ ਲੱਗੀ ਹੋਏਗੀ, ਊੜੇ ਨੂੰ ਜਿੱਦਾਂ ਇੱਥੇ ਔਂਕੜ ਦੀ ਮਾਤਰਾ ਲੱਗੀ ਆ, ਇਹਦਾ ਉਚਾਰਨ ਅਸੀਂ ਦੀਰਘ ਮਾਤਰਾ ਨਾਲ ਕਰਨਾ ਹੈ, ਵੱਡੀ ਮਾਤਰਾ ਨਾਲ ਕਰਨਾ ਹੈ। ਛੋਟੀ ਮਾਤਰਾ ਕੱਲੀ ਔਂਕੜ ਦੀ ਮਾਤਰਾ ਨਾਲ ਉਚਾਰਨ ਨਹੀਂ ਹੋਏਗਾ, ਵੱਡੀ ਮਾਤਰਾ ਨਾਲ ਉਚਾਰਨ ਹੋਏਗਾ। ਇਹਦਾ ਉਚਾਰਨ ਕਿਵੇਂ ਹੋਏਗਾ? ਜੱਜਾ, ਇਹਦੇ ਤੇ ਕਨੌੜੇ ਦੀ ਮਾਤਰਾ ਉਲਟ ਜਾਏਗੀ, ਉੱਲਰ ਜਾਏਗੀ, ਇਦਾਂ ਕਹਿ ਲਓ। ਦੇਖੋ, ਹਾਲਾਂਕਿ ਕਨੌੜੇ ਦੀ ਮਾਤਰਾ ਲੱਗੀ ਨਹੀਂ ਆ, ਪਰ ਇੰਜ ਸਮਝ ਲਓ ਵੀ ਇੱਕ ਨੁਕਤਾ ਵਾ gurbani ਦੇ ਵਿੱਚ gurbani ਨੂੰ ਉਚਾਰਨ ਕਰਨ ਦਾ, ਵੀ ਜਦੋਂ ਸ਼ਬਦ ਦਾ ਅਖੀਰਲਾ ਅੱਖਰ ਊੜਾ ਹੋਵੇ ਤੇ ਉਹਨੂੰ ਲਾਸਟ ਅੱਖਰ ਨੂੰ ਔਂਕੜ ਦੀ ਮਾਤਰਾ ਲੱਗੀ ਹੋਵੇ, ਊੜੇ ਨੂੰ ਲੱਗੀ ਹੋਈ ਔਂਕੜ ਦੀ ਮਾਤਰਾ ਆਪਣੇ ਤੋਂ ਪਹਿਲਾ ਜਿਹੜਾ ਅੱਖਰ ਹੁੰਦਾ ਮੁਕਤਾ ਅੱਖਰ, ਧਿਆਨ ਰੱਖੋ ਮੁਕਤਾ ਅੱਖਰ, ਜਿੱਦਾਂ ਇੱਥੇ ਮੁਕਤਾ ਅੱਖਰ ਆ ਜੱਜਾ, ਮੁਕਤਾ ਅੱਖਰ ਆ ਤੱਤਾ, ਮੁਕਤਾ ਅੱਖਰ ਆ ਰਾਰਾ, ਮੁਕਤਾ ਅੱਖਰ ਆ ਵਾਵਾ, ਇਹਨਾਂ ਦੇ ਉੱਤੇ ਇਹਨਾਂ ਨੂੰ ਕੋਈ ਲਗ ਮਾਤਰਾ ਨਹੀਂ ਲੱਗੀ, ਮੁਕਤਾ ਅੱਖਰ ਆ। ਇਹ ਮੁਕਤਾ ਅੱਖਰ ਦੇ ਉੱਪਰ ਉੱਲਰ ਜਾਂਦੀ ਆ ਕਨੋੜੇ ਦੀ ਮਾਤਰਾ ਵਾਂਗੂ ਤੇ ਇਹਦਾ ਉਚਾਰਨ ਬਣਦਾ ਜਉ, ਫਿਰ ਇਹਦਾ ਉਚਾਰਨ ਬਣੇਗਾ ਤਉ, ਇਸ ਢੰਗ ਦੇ ਨਾਲ। ਇਹ ਮੈਂ ਸ਼ਬਦਾਂ ਦੇ ਵਿੱਚ ਲਿਖ ਕੇ ਤੁਹਾਨੂੰ ਦੱਸ ਰਿਹਾ, ਇਹ ਗੱਲ ਕੱਲੀ ਸਮਝਣ ਵਾਸਤੇ ਲਿਖ ਰਿਹਾ ਵਾ, ਕਿਉਂਕਿ ਜਦੋਂ ਅਸੀਂ ਪ੍ਰੈਕਟਿਸ ਕਰਾਂਗੇ ਉਚਾਰਨ ਕਰਨ ਦੀ, ਫਿਰ ਸਾਨੂੰ ਲਿਖਣ ਦੀ ਵੀ ਲੋੜ ਨਹੀਂ ਪਏਗੀ, ਫਿਰ ਆਪਣੇ ਆਪ ਤੁਹਾਡਾ ਅਭਿਆਸ ਹੋ ਜਾਏਗਾ। ਜਉ ਤਉ, ਜਉ ਤਉ। gurbani ਦੇ ਵਿੱਚ ਜੇ ਅਸੀਂ ਪ੍ਰਮਾਣ ਦੇਖੀਏ ਤੇ ਬਹੁਤ ਸਾਰੇ ਜਿਹੜੇ ਪ੍ਰਮਾਣ ਨੇ ਸਾਨੂੰ ਉਹ ਜਉ ਤਉ ਸਾਨੂੰ ਪੜ੍ਹਨ ਨੂੰ ਮਿਲਦੇ ਆ। ਇੱਕ gurbani ਦਾ ਸ਼ਬਦ ਆਇਆ ਜਉ, ਇੱਥੇ ਪਾਠ ਆ ਗਿਆ ਜਉ, ਫਿਰ ਪਾਠ ਆ ਗਿਆ ਲਓ। ਇਹਦਾ ਉਚਾਰਨ ਸੇਮ ਉਦਾਂ ਹੀ ਹੋਣਾ, ਔਂਕੜ ਕਨੋੜੇ ਦੀ ਮਾਤਰਾ ਨਾਲ, ਜਉ ਲਓ, ਇਦਾਂ ਇਦਾਂ ਉਚਾਰਨ ਹੋਏਗਾ, ਜਉ ਲਓ, ਜਉ ਲਓ ਹਉ।
ਹੁਣ ਇਹ ਪਾਠ ਵੀ ਸਾਨੂੰ ਬੜੀ ਵਾਰ ਪੜ੍ਹਨ ਨੂੰ ਮਿਲਦਾ gurbani ਵਿੱਚ। ਇਹ ਇੱਕੋ ਪੰਕਤੀ ਆ, ਇੱਕੋ ਸੈਂਟੈਂਸ ਆ gurbani ਦੇ ਵਿੱਚ। ਇਹ gurbani ਦੇ ਵਿੱਚ ਸ਼ਬਦ ਹੁੰਦਾ ਹੈ 214 ਨੰਬਰ ਅੰਗ ਦੇ ਉੱਤੇ, ਰਾਗ ਗੌੜੀ ਦੇ ਵਿੱਚ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ। ਸ਼ੁਰੂਆਤ ਹੁੰਦੀ ਹੈ ਪਾਇਓ ਬਾਲ ਬੁੱਧ ਸੁਖ ਰੇ, ਤੇ ਪਾਠ ਆ ਰਿਹਾ ਜਉ ਲਉ ਹਉ ਕਿਛ ਕਿਛ ਸੋਚਉ ਚਉ ਚਿਤਵਉ। ਅੱਗੇ ਪਾਠ ਆ ਜਾਣਾ ਚਿਤਵਉ, ਜਾਂ ਮੈਂ ਇੱਥੇ ਲਿਖ ਦੇਣਾ ਚਿਤਵਉ। ਚਿਤਵਉ ਤਉ ਲਉ ਦੁਖਨ ਪਰੇ, ਤਉ ਲਉ ਦੁਖਨ ਪਰੇ। ਪਾਠ ਆ ਗਿਆ। ਜਉ ਲਉ ਹਉ ਕਿਛ ਸੋਚਉ, ਸੋਚਉ ਮੈਂ ਸੋਚਦਾ ਹਾਂ, ਚਿਤਵਉ ਮੈਂ ਚਿਤਵਦਾ ਹਾਂ, ਤਉ ਲਉ ਦੁਖਨ ਪਰੇ। ਹੁਣ ਦੇਖੋ ਇੱਕੋ gurbani ਦੀ ਪੰਕਤੀ ਦੇ ਵਿੱਚ ਵਾਰ-ਵਾਰ ਲਾਸਟ ਅੱਖਰ ਨੂੰ ਊੜੇ ਨੂੰ ਔਂਕੜ ਦੀ ਮਾਤਰਾ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਜਉ ਇਹਦਾ ਪਾਠ ਆ ਗਿਆ ਜਉ, ਫਿਰ ਲਉ ਹਉ, ਹਉ ਮਤਲਬ ਮੈਂ। ਇੱਥੇ ਇੱਕ ਗੱਲ ਖਿਆਲ ਵਿੱਚ ਰੱਖਣੀ ਹੈ ਸੰਗਤ ਜੀ, ਜਦੋਂ ਵਰਬ ਕਿਰਿਆਵਾਚੀ ਜਿਹੜੇ ਸ਼ਬਦ ਆ ਨਾ ਜੀ, ਕਿਰਿਆਵਾਚੀ ਸ਼ਬਦ, ਕਿਰਿਆਵਾਚੀ ਸ਼ਬਦਾਂ ਦੀ ਗੱਲ ਕरें, ਕਿਰਿਆਵਾਚੀ ਸ਼ਬਦ ਕਿਹਨਾਂ ਨੂੰ ਕਹਿੰਦੇ? ਜਿਨ੍ਹਾਂ ਵਿੱਚ ਐਕਸ਼ਨ ਹੁੰਦਾ ਵਾ। ਕਿਰਿਆਵਾਚੀ ਸ਼ਬਦ ਜਿਨ੍ਹਾਂ ਵਿੱਚ ਐਕਸ਼ਨ ਹੁੰਦਾ, ਕੋਈ ਕੰਮ ਦੀ ਕਿਰਿਆ ਹੋ ਰਹੀ ਆ, ਜਿੱਦਾਂ ਕਰਨਾ, ਧਿਆਵੋ, ਧਿਆਉਣਾ, ਇੱਥੇ ਸੋਚੋ, ਸੋਚਣਾ, ਸੋਚ ਰਹੇ ਆਪਾਂ, ਚਿਤਵੋ, ਚਿਤਵਣਾ, ਯਾਦ ਕਰਨਾ, ਐਕਸ਼ਨ ਹੋ ਰਿਹਾ ਨਾ, ਕਿਰਿਆ ਹੋ ਰਹੀ ਆ। ਯਾਨੀ ਕਿ ਜਿਹੜੇ ਸ਼ਬਦਾਂ ਦੇ ਵਿੱਚ ਕਿਰਿਆਵਾਚੀ ਸ਼ਬਦ ਅਖੀਰਲਾ ਅੱਖਰ ਊੜਾ ਹੋਵੇ, ਪੈਰ 'ਚ ਔਂਕੜ ਦੀ ਮਾਤਰਾ ਹੋਵੇ, ਖਿਆਲ ਵਿੱਚ ਰੱਖਣਾ ਹੈ, ਉਹਨਾਂ ਸ਼ਬਦਾਂ ਨੂੰ ਨਾਸਕੀ ਟੋਨ ਰਾਹੀਂ ਉਚਾਰਨ ਕਰਦੇ ਆ, ਨਾਸਕੀ ਧੁਨੀ ਰਾਹੀਂ ਉਚਾਰਨ ਹੁੰਦੇ ਉਹ ਸ਼ਬਦ। ਹੁਣ ਇੱਥੇ ਕਰੋ ਮੈਂ ਕਰਦਾ ਹਾਂ, ਧਿਆਵੋ ਮੈਂ ਧਿਆਉਂਦਾ ਹਾਂ, ਉਚਾਰਨ ਸੇਮ ਉਦਾਂ ਹੀ ਹੋਣਾ ਜਿੱਦਾਂ ਮੈਂ ਪਹਿਲਾਂ ਦੱਸਿਆ, ਉੱਲਰਨਾ ਕੜੋ ਕਨੌਲੇ ਦੀ ਮਾਤਰਾ ਦੇ ਰੂਪ ਦੇ ਵਿੱਚ, ਪਰ ਉਚਾਰਨ ਹੋਏਗਾ ਨਾਸਕੀ। ਇਹ ਜਿਹੜੇ ਦੋ ਅੱਖਰਾਂ ਵਾਲੇ ਸ਼ਬਦ, ਇੱਥੇ ਨਾਸਕੀ ਟੋਨ ਨਹੀਂ ਆਏਗੀ, ਦੇਖੋ, ਕਿਰਿਆਵਾਚੀ ਜਿਹੜੇ ਸ਼ਬਦ ਆ, ਜਿੱਥੇ ਫਸਟ ਪਰਸਨ ਦੀ ਗੱਲ ਹੋਵੇ, ਕਿਉਂਕਿ ਜਦੋਂ ਅਸੀਂ gurbani ਵਿਆਕਰਨ ਨੂੰ ਪੜ੍ਹਾਂਗੇ ਨਾ ਜੀ, ਸਾਧ ਸੰਗਤ ਜੀ ਖਿਆਲ ਰੱਖੋ, gurbani ਵਿਆਕਰਨ ਦੇ ਵਿੱਚ ਤਿੰਨ ਤਰ੍ਹਾਂ ਦੇ ਪੁਰਖ ਹੁੰਦੇ ਆ, ਤਿੰਨ ਤਰ੍ਹਾਂ ਦੇ ਪਰਸਨ। ਜਿੱਦਾਂ ਮੈਂ ਜੇ ਆਪਣੀ ਗੱਲ ਕਰਾਂ ਤੇ ਮੈਂ ਫਸਟ ਪਰਸਨ ਦੇ ਵਿੱਚ ਆਵਾਂਗਾ। ਜੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਸੈਕੰਡ ਪਰਸਨ ਵਿੱਚ ਆਓਗੇ। ਜੇ ਆਪਾਂ ਦੋਵੇਂ ਮਿਲ ਕੇ ਕਿਸੇ ਤੀਜੇ ਦੀ ਗੱਲ ਕਰਾਂਗੇ, ਉਹ ਥਰਡ ਪਰਸਨ ਦੀ ਗੱਲ ਹੋਏਗੀ। ਤਿੰਨ ਪਰਸਨ ਹੋ ਗਏ ਨਾ, ਫਸਟ ਪਰਸਨ ਮੈਂ, ਸੈਕੰਡ ਪਰਸਨ ਤੁਸੀਂ ਤੇ ਥਰਡ ਪਰਸਨ ਜਿਹਦੇ ਬਾਰੇ ਅਸੀਂ ਦੋਨੇ ਰਲ ਮਿਲ ਕੇ ਗੱਲ ਕਰਾਂਗੇ। ਤੇ gurbani ਵਿੱਚ ਹੂਬਹੂ ਇਹ ਸਾਨੂੰ ਨੁਕਤਾ ਪੜ੍ਹਨ ਨੂੰ ਮਿਲਦਾ ਕਿਰਿਆਵਾਚੀ ਸ਼ਬਦਾਂ ਦੇ ਵਿੱਚ। ਬਹੁਤ ਜਗ੍ਹਾ ਦੇ ਉੱਤੇ ਗੁਰੂ ਪਾਤਸ਼ਾਹ ਜਦੋਂ ਆਪਣੀ ਗੱਲ ਕਰਦੇ ਆ, ਆਪਾਂ ਬਹੁਤਾ ਦੂਰ ਨਾ ਜਾਈਏ, ਜਦੋਂ ਸੋਹਿਲਾ ਸਾਹਿਬ ਜੀ ਦੀ ਪਾਵਨ ਬਾਣੀ ਦਾ ਤੁਸੀਂ ਰੋਜ਼ ਪਾਠ ਕਰਦੇ ਹੋ, ਉਹਦੇ ਵਿੱਚ ਪਾਠ ਹੁੰਦਾ ਨਾ, ਕਰਉ ਬੇਨੰਤੀ ਸੁਨੋ ਮੇਰੇ ਮੀਤਾ। ਕਰਉ ਬੇਨੰਤੀ ਵੀ ਮੈਂ ਬੇਨਤੀ ਕਰਦਾ ਹਾਂ, ਸੁਣੋ ਮੇਰੇ ਮੀਤਾ ਵੀ ਹੇ ਮੇਰੇ ਮਿੱਤਰ ਜੀ ਤੁਸੀਂ ਸੁਣੋ। ਕਰਉ ਮੈਂ ਕਰਦਾ ਹਾਂ, ਇੱਥੇ ਪਾਠ ਆ ਕਰਉ, gurbani ਚ ਕਰਉ ਪਾਠ ਬਹੁਤ ਵਾਰੀ ਹੁੰਦਾ। ਧਿਆਵੋ ਮੈਂ ਧਿਆਉਂਦਾ ਹਾਂ। ਹੁਣ ਸੇਮ ਉਹੀ ਆ, ਜਉ ਲਉ ਹਉ ਕਿਛ ਸੋਚੋ, ਸੋਚੋ ਨਾਸਕੀ ਟੋਨ ਆਏਗੀ, ਕਿਉਂਕਿ ਫਸਟ ਪਰਸਨ ਦੇ ਸ਼ਬਦਾਂ ਦਾ ਜਦੋਂ ਉਚਾਰਨ ਹੋਏਗਾ, ਜਿਹੜੇ ਜਿਹੜੇ ਸ਼ਬਦਾਂ ਵਿੱਚ ਊੜੇ ਨੂੰ ਔਂਕੜ ਦੀ ਮਾਤਰਾ ਲੱਗੀ ਹੋਈ, ਉਹਦੇ ਵਿੱਚ ਹੀ ਨਾਸਕੀ ਟੋਨ ਦਾ ਉਚਾਰਨ ਹੋਣਾ, ਨਾਸਕੀ ਧੁਨੀ ਦਾ, ਹੋਰ ਕਿਸੇ ਸ਼ਬਦ ਦੇ ਵਿੱਚ ਨਹੀਂ। ਜਉ ਲਉ ਹਉ, ਹਉ ਮਤਲਬ ਮੈਂ, ਕਿਛ ਸੋਚੋ ਚਿਤਵਉ ਤਉ, ਇੱਥੇ ਤਉ, ਇੱਥੇ ਨਾਸਕੀ ਧੁਨੀ ਨਹੀਂ ਆਣੀ। ਤਉ ਲਉ, ਇੱਥੇ ਵੀ ਨਾਸਕੀ ਧੁਨੀ ਨਹੀਂ ਆਉਣੀ। ਦੁਖਨ ਭਰੇ, ਦੁਖਨ ਭਰੇ, ਠੀਕ ਆ। gurbani ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਸਾਨੂੰ ਵਾਰ-ਵਾਰ ਪੜ੍ਹਨ ਨੂੰ ਮਿਲਦੇ ਆ। ਬਸ ਖਿਆਲ ਇਹ ਰੱਖਣਾ ਹੈ, ਕਰਉ ਇੱਥੇ ਨਾਸਕੀ ਧੁਨੀ ਆਏਗੀ, ਬਿੰਦੀ ਲਾ ਕੇ ਉਚਾਰਨ ਕਰਾਂਗੇ ਪਾਠ। ਇਸੇ ਤਰ੍ਹਾਂ ਧਿਆਵੋ ਮੈਂ ਧਿਆਉਂਦਾ ਹਾਂ, ਇੱਥੇ ਵੀ ਬਿੰਦੀ ਲਾ ਕੇ ਨਾਸਕੀ ਟੋਨ ਦੇ ਵਿੱਚ, ਨਾਸਕੀ ਧੁਨੀ ਦੇ ਵਿੱਚ ਪਾਠ ਉਚਾਰਨ ਹੋਏਗਾ। ਹਾਲਾਂਕਿ ਇਸ ਗੱਲ ਨੂੰ ਖਿਆਲ 'ਚ ਰੱਖਿਓ, gurbani ਦੇ ਵਿੱਚ ਇਹਨਾਂ ਸ਼ਬਦਾਂ ਦੇ ਵਿੱਚ ਬਿੰਦੀ ਦੀ ਮਾਤਰਾ ਜਿਹੜੀ ਉਹ ਲੱਗੀ ਨਹੀਂ ਹੋਈ, ਪਰ ਅਸੀਂ ਲਾਉਣੀ ਵੀ ਨਹੀਂ। ਅਸੀਂ ਉਚਾਰਨ ਜਦੋਂ ਕਰਨਾ ਹੈ, ਪ੍ਰੋਨਾਂਸ ਜਦੋਂ ਕਰਨਾ ਹੈ, ਕਿਉਂਕਿ gurbani ਦੇ ਦੋ ਪੱਖ ਆ, ਖਿਆਲ ਵਿੱਚ ਰੱਖਿਓ ਸੰਗਤ ਜੀ, gurbani ਦੇ ਇੱਕ ਅਰਥਾਤਮਕ ਪੱਖ, ਇੱਕ ਉਚਾਰਨਾਤਮਕ ਪੱਖ, ਤੇ ਇੱਕ ਪੱਖ ਆ ਲਿਖਤੀ ਪੱਖ।
ਹੁਣ guru granth sahib ਜੀ ਦੀ ਪਾਵਨ ਬਾਣੀ ਲਿਖਤੀ ਪੱਖ ਦੇ ਵਿੱਚ, ਲਿਖਤੀ ਸਰੂਪ ਵਿੱਚ ਜਿੱਦਾਂ ਐਜ਼ it ਲਿਖੀ ਆ ਉਦਾਂ ਹੀ ਆਪਾਂ ਉਹਦੇ ਵਿੱਚ ਛੇੜਛਾੜ ਨਹੀਂ ਕਰ ਸਕਦੇ। ਪਰ ਜਦੋਂ ਅਸੀਂ ਉਚਾਰਨ ਕਰਨਾ ਹੈ, ਉਚਾਰਨ ਕਰਨ ਦੇ ਨੁਕਤੇ ਆ, ਇਸੇ ਵਾਸਤੇ ਤਾਂ ਕਿਹਾ ਜਾਂਦਾ ਹੈ ਵੀ ਸਾਨੂੰ gurbani ਦੀ ਜਿਹੜੀ santhiya ਹੈ ਉਹ ਜ਼ਰੂਰ ਲੈਣੀ ਚਾਹੀਦੀ ਆ। ਤੋ ਇੱਥੇ ਉਚਾਰਨਾਤਮਕ ਜਿਹੜਾ ਪੱਖ ਆ, ਜਦੋਂ ਉਹਦਾ ਅਸੀਂ ਖਿਆਲ ਦੇਖਾਂਗੇ ਪੱਖ, ਤੇ ਫਿਰ ਸ਼ਬਦਾਂ ਦਾ ਪਾਠ ਉਚਾਰਨ ਕਰਾਂਗੇ ਕਰਉ ਧਿਆਵੋ। ਇੱਕ ਹੋਰ ਇੱਥੇ ਖਿਆਲ ਵਿੱਚ ਰੱਖੋ, ਜਦੋਂ ਅਸੀਂ, ਇਹ ਤਾਂ ਹੋ ਗਈ ਨਾ ਫਸਟ ਪਰਸਨ ਦੀ ਗੱਲ, ਇਹ ਤਾਂ ਹੋ ਗਈ ਫਸਟ ਪਰਸਨ ਦੀ ਗੱਲ। gurbani 'ਚ ਜਦੋਂ ਥਰਡ ਪਰਸਨ ਦੀ ਗੱਲ ਆਉਂਦੀ ਆ, ਉੱਥੇ ਵੀ ਊੜੇ ਨੂੰ ਔਂਕੜ ਦੀ ਮਾਤਰਾ ਲੱਗੀ ਹੁੰਦੀ ਆ। ਜਿਵੇਂ ਇੱਕ ਪਾਠ ਅਸੀਂ gurbani ਦੇ ਵਿੱਚ ਪੜ੍ਹਦੇ ਹਾਂ, ਮੈਂ ਇੱਥੇ ਲਿਖ ਦਿੰਦਾ, ਇਹ ਪਾਠ ਹੁੰਦਾ gurbani ਦੇ ਵਿੱਚ। ਇਹ gurbani ਵਿੱਚ ਸਾਨੂੰ ਪਾਠ ਪੜ੍ਹਨ ਨੂੰ ਮਿਲਦਾ ਹੈ, guru granth sahib ਮਹਾਰਾਜ ਜੀ ਦੇ ਪਾਵਨ ਅੰਗ 686 ਨੰਬਰ ਦੇ ਉੱਤੇ ਧਨਾਸਰੀ ਮਹਿਲਾ ਪਹਿਲਾ, ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਆ। ਇਸ ਸ਼ਬਦ ਵਿੱਚ ਅਸੀਂ ਪਾਠ ਉਚਾਰਨ ਕਰਦੇ ਹਾਂ, ਕਹਿਤੋ ਪੜਤੋ ਸੁਣਤੋ ਏਕ, ਕਹਿਤੋ ਪੜਤੋ ਸੁਣਤੋ ਏਕ। ਇੱਥੇ ਨਾਸਕੀ ਧੁਨੀ ਨਹੀਂ ਆਣੀ। ਕਿਉਂ ਨਹੀਂ ਆਉਣੀ? ਕਿਉਂਕਿ ਇਹ ਥਰਡ ਪਰਸਨ ਦੀ ਗੱਲ ਹੋ ਰਹੀ ਆ। ਗੁਰੂ ਪਾਤਸ਼ਾਹ ਜਿਹੜੇ ਆ ਉਹ ਤੀਜੇ ਬੰਦੇ ਦੀ ਗੱਲ ਕਰ ਰਹੇ ਆ ਵੀ ਜਿਹੜਾ ਬੰਦਾ, ਜਿਹੜਾ ਇਨਸਾਨ, ਜਿਹੜਾ ਮਨੁੱਖ, ਏਕ ਦਾ ਮਤਲਬ ਇੱਕ ਪਰਮਾਤਮਾ ਦੀ ਸਿਫਤੋ ਸਲਾਹ, ਪ੍ਰਭੂ ਜੀ ਦਾ ਨਾਮ, ਪ੍ਰਭੂ ਜੀ ਦੀ ਸਿਫਤੋ ਸਲਾਹ ਕਹਿੰਦਾ ਹੈ, ਪੜ੍ਹਦਾ ਹੈ ਤੇ ਸੁਣਦਾ ਹੈ, ਫਿਰ ਉਹਦੇ ਜੀਵਨ 'ਚ ਤਬਦੀਲੀ ਆਉਂਦੀ ਆ। ਕਿਹੜੀ ਤਬਦੀਲੀ ਆਉਂਦੀ? ਧੀਰਜ, ਧਰਮ, ਧਰਨੀ ਧਰ ਟੇਕ। ਵੀ ਧਰਤੀ ਦਾ ਜਿਹੜਾ ਆਸਰਾ ਪ੍ਰਭੂ ਆ, ਉਹਦੀ ਉਹ ਟੇਕ ਫੜ ਲੈਂਦਾ, ਉਹਦਾ ਉਹ ਆਸਰਾ ਫੜ ਲੈਂਦਾ, ਉਹਦੇ ਜੀਵਨ ਦੇ ਵਿੱਚ ਧੀਰਜਤਾ ਦਾ ਗੁਣ ਆ ਜਾਂਦਾ ਵਾ, ਤੇ ਉਹ ਬੰਦਾ ਫਿਰ ਆਪਣੇ ਜੀਵਨ 'ਚ ਧਰਮ ਕਮਾਉਂਦਾ ਵਾ, ਆਪਣੇ ਜੀਵਨ ਦੇ ਫਰਜ਼ਾਂ ਨੂੰ ਪਛਾਣ ਲੈਂਦਾ ਵਾ। ਤਾਂ ਪਾਠ ਉਚਾਰਨ ਹੋਏਗਾ ਕਹਿਤੋ ਪੜਤੋ ਸੁਣਤੋ ਏਕ। ਇੱਥੇ ਖਿਆਲ ਰੱਖਣਾ, ਨਾਸਕੀ ਧੁਨੀ ਪਾਠ ਨਹੀਂ ਆਏਗਾ, ਪਰ ਪਾਠ ਦਾ ਜਿਹੜਾ ਉਚਾਰਨ ਆ ਉਹ ਸੇਮ ਹੀ ਹੋਏਗਾ। ਇਦਾਂ ਕਹਿਤੋ ਉੱਲਰੇਗਾ ਕਨੌੜੇ ਦੀ ਮਾਤਰਾ ਦੇ ਵਿੱਚ, ਪੜਤੋ ਇਦਾਂ ਪਾਠ ਆਏਗਾ, ਪੜਤਉ, ਕਹਿਤਉ, ਪੜਤਉ, ਸੁਣਤਉ ਏਕ। ਪਰ ਜਦੋਂ ਇਹ ਸ਼ਬਦਾਂ ਨੂੰ ਪੜ੍ਹੋਗੇ ਤੁਸੀਂ, ਜਉ ਲਉ ਹਉ ਕਿਛ ਸੋਚਉ, ਇੱਥੇ ਨਾਸਕੀ ਧੁਨੀ ਆ ਜਾਏਗੀ, ਚਿਤਵਉ, ਇੱਥੇ ਵੀ ਨਾਸਕੀ ਧੁਨੀ ਆਏਗੀ। ਤੋ ਮੈਂ ਉਮੀਦ ਕਰਦਾ ਵੀ ਅੱਜ ਦੇ ਇਸ ਪ੍ਰੋਗਰਾਮ ਵਿੱਚ ਸਾਧ ਸੰਗਤ ਦਿੱਤੀ ਜਾਣਕਾਰੀ ਤੁਹਾਨੂੰ ਜ਼ਰੂਰ ਜ਼ਰੂਰ ਸਮਝ ਵਿੱਚ ਆਈ ਹੋਏਗੀ ਤੇ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ gurbani ਦੀ ਇਹ ਬਹੁਤ ਵੱਡੀ ਸੇਵਾ ਹੈ ਜੋ ਤੁਸੀਂ ਨਿਭਾ ਰਹੇ ਹੋ, ਦੂਜਿਆਂ ਦੇ ਨਾਲ ਵੀ ਸ਼ੇਅਰ ਕਰ ਰਹੇ ਹੋ, ਕਿਉਂਕਿ ਇਹਨੂੰ ਹੀ ਮਹਾਰਾਜ ਜੀ ਨੇ ਪਾਵਨ ਬਾਣੀ ਦੇ ਵਿੱਚ ਇੰਜ ਆਖਿਆ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।